ਦੇਖੋ, ਦੇਸ਼ ਦਾ ਸੱਭਿਆਚਾਰ, ਪੰਜਾਬ ਦਾ ਸੱਭਿਆਚਾਰ, ਕਸ਼ਮੀਰ ਦਾ ਸੱਭਿਆਚਾਰ, ਸਾਰੇ ਸੂਬਿਆਂ ਦਾ ਸੱਭਿਆਚਾਰ ਲੋਕਾਂ ਦੇ ਸਾਹਮਣੇ ਰੱਖਣਾ, ਜਿੱਥੇ ਵਿਦੇਸ਼ੀ ਮਹਿਮਾਨ ਵੀ ਬੈਠੇ ਹੁੰਦੇ ਆ, ਬਹੁਤ ਜ਼ਰੂਰੀ ਹੁੰਦਾ ਹੈ। ਤੇ ਕੇਂਦਰ ਸਰਕਾਰ ਤਾਂ ਹਮੇਸ਼ਾ ਹੀ ਇਸ ਯਤਨ 'ਚ ਰਹਿੰਦੀ ਹੈ ਕਿ ਅੱਛੀਆਂ ਝਾਕੀਆਂ ਲੋਕਾਂ ਦੇ ਸਾਹਮਣੇ ਰੱਖੀਆਂ ਜਾਣ, ਪੂਰਾ ਸੱਭਿਆਚਾਰ ਰੱਖਿਆ ਜਾਵੇ। ਲੇਕਿਨ ਸਟੇਟ ਗਵਰਨਮੈਂਟਾਂ ਨੂੰ ਵੀ ਨਿਯਮ ਨੂੰ ਸਾਹਮਣੇ ਧਿਆਨ 'ਚ ਰੱਖਣਾ ਚਾਹੀਦਾ ਕਿ ਇਹ ਕਿਸੇ ਵਿਅਕਤੀ ਇੱਕ ਦੀ ਪ੍ਰਮੋਸ਼ਨ ਲਈ ਨਹੀਂ ਹੋਣਾ ਚਾਹੀਦਾ, ਇਹ ਕਲਚਰ ਦੀ ਪ੍ਰਮੋਸ਼ਨ ਲਈ ਗੱਲ ਹੋਣੀ ਚਾਹੀਦੀ ਹੈ, ਵਿਕਾਸ ਦੀ ਗੱਲ ਹੋਣੀ ਚਾਹੀਦੀ ਹੈ। ਤੇ ਉੱਥੇ ਜਿੱਥੇ ਸਟੇਟ ਗਵਰਨਮੈਂਟਸ ਨੇ ਗਲਤੀ ਕੀਤੀ ਆ, ਉਹਨਾਂ ਨੂੰ ਇਹਦੇ 'ਚ ਸਮੇਂ ਨਾਲ ਸੁਧਾਰ ਲੈਣਾ ਚਾਹੀਦਾ ਸੀ। ਮੈਂ ਸਮਝਦਾ ਇਹਨੂੰ ਵਿਵਾਦ ਦਾ ਹਿੱਸਾ ਨਹੀਂ ਬਣਾਉਣਾ ਚਾਹੀਦਾ।
सर, आप माइनॉरिटी कि जिस तरीके से करतारपुर साहिब के दरवाजे बीजेपी सरकार ने खोले थे, ऐसे में छब्बीस जनवरी के दिन जो है करतारपुर साहिब की झांकी जो है उस छब्बीस जनवरी की परेड में होनी चाहिए। कैसे देख रहे हैं आप इस मामले को?
ਆਪਣੀ ਸਟੇਟ ਦਾ ਸੱਭਿਆਚਾਰ ਇਹ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨੂੰ ਵਧੀਆ ਢੰਗ ਨਾਲ ਲੋਕਾਂ 'ਚ ਪੇਸ਼ ਕਰੇ ਔਰ ਉਹਦੇ 'ਚ ਆਪਣੀ ਪ੍ਰਮੋਸ਼ਨ ਨਾ ਕਰੇ। ਇਸ ਕਰਕੇ ਵਿਅਕਤੀਗਤ ਪ੍ਰਮੋਸ਼ਨ, ਸਟੇਟ ਦੀ ਨਹੀਂ, ਸਟੇਟ ਦਾ ਕਲਚਰ ਹੋਣਾ ਚਾਹੀਦਾ। ਤੇ ਮੈਂ ਸਮਝਦਾ ਇੰਨੀ ਅੱਛੀ ਜਿਹੜੀ ਇਹ ਹੈਗੀ ਆ ਝਾਕੀ, ਉਹ ਸਟੇਟ ਗਵਰਨਮੈਂਟ ਨੂੰ ਬਣਾ ਕੇ ਭੇਜਣੀ ਚਾਹੀਦੀ ਸੀ, ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਸੀ। ਇਹਨੂੰ ਰਾਜਨੀਤੀ ਦਾ ਮੁੱਦਾ ਨਹੀਂ ਬਣਾਉਣਾ ਚਾਹੀਦਾ। ਇਹ ਦੇਸ਼ ਦਾ ਮਾਨ ਸਨਮਾਨ ਦਾ ਮੁੱਦਾ, ਇਹ ਛੱਬੀ ਜਨਵਰੀ ਦਾ ਮੁੱਦਾ, ਜਿਹੜਾ ਸਾਡੇ ਸਾਰੇ ਅਸੀਂ ਦੇਸ਼ ਦੇ ਜਿਹੜੇ ਇਹਨੂੰ ਗਣਤੰਤਰਤਾ ਦਿਵਸ ਜਿਹੜੀ ਹੈ ਅਸੀਂ ਮਨਾਉਂਦੇ ਹਾਂ, ਠੀਕ ਹੈ ਕਿ ਨਹੀਂ? ਤੇ ਇਹਨੂੰ ਗਣਤੰਤਰਤਾ ਦਿਵਸ ਜਿਹੜਾ ਗਣਤੰਤਰ ਹੀ ਰਵੇ, ਪੂਰੇ ਦੇਸ਼ ਦਾ ਸਾਂਝਾ ਪਰਵ ਰਵੇ, ਇਹਦੇ ਲਈ ਯਤਨ ਕਰਨੇ ਚਾਹੀਦੇ। ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।